ਕਾਂਗਰੈਸ਼ਨਲ ਸਿੱਖ ਕਾਕਸ, ਜਿਸ ਦੇ ਕਰਤਿਆਂ ਧਰਤਿਆਂ ਚੋਂ ਜਿਵੇਂ ਫਰੈਂਡਸ ਆਫ ਸਿੱਖ ਕਾਕਸ ਡਾਕਟਰ ਪ੍ਰਿਤਪਾਲ ਸਿੰਘ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹ ਸਾਰੇ ਤੇ। ਇਹ ਆਪਣੀ ਕਾਕਸ ਦੇ ਲੈਵਲ ਤੇ ਉਹਨਾਂ ਦਾ ਅਟੈਂਪਟ ਹੈ ਕਿ ਵੀ ਇਸ ਨੂੰ ਫੈਡਰਲ ਲੈਵਲ ਦੇ ਉੱਤੇ ਰੈਕਗਨਾਈਜ਼ ਕਰਵਾਇਆ ਜਾਏ ਕਿ ਇਹ ਜੈਨੋਸਾਈਡ ਸੀ। ਔਰ ਇਸ ਦਾ ਇੱਕ ਅੱਛਾ ਅਟੈਂਪਟ ਇਹ ਹੋਇਆ ਕਿ ਵੀ ਬੀਤੇ ਫਰਾਈਡੇ US house resolution 841 ਇਹ ਇੰਟਰੋਡਿਊਸ ਕਰਵਾਇਆ ਮਿਸਟਰ ਵੈਲਾਡੇਹੋ ਨੇ। ਮਿਸਟਰ ਵੈਲਾਡੇਹੋ ਜਿਹੜੀ ਸਿੱਖ ਕਾਕਸ ਦੀ ਰਿਪਬਲਿਕਨ ਚੇਅਰ ਹੈ, ਉਸ ਨੂੰ ਦੇ ਹੈੱਡ ਨੇ, ਫਰੈਜ਼ਨੋ ਤੋਂ ਕਾਂਗਰਸਮੈਨ ਹੈ। ਔਰ ਇਹਨਾਂ ਦੇ ਨਾਲ ਤਿੰਨ ਹੋਰ ਕਾਂਗਰਸਮੈਨ ਜਿਹੜੇ ਨੇ ਉਹ ਕੋ ਸਾਈਨਰ ਨੇ, Mister Fong, Mister Harder of California ਔਰ ਮਿਸਟਰ ਕੋਸਟਾ। ਔਰ ਇਹ ਬੜਾ ਸਟਰੋਂਗ ਰੈਜ਼ੋਲੂਸ਼ਨ ਹੈ। ਇੱਕ ਰੈਜ਼ੋਲੂਸ਼ਨ ਜਿਹੜਾ ਕਿ ਮਾਨਤਾ ਦੇਣ ਦੀ ਗੱਲ ਕਰਦਾ ਹੈ। ਇਸ ਦਾ ਹਾਊਸ ਰੈਜ਼ੋਲੂਸ਼ਨ 841 ਤੋਂ ਬਾਅਦ ਉਹਨਾਂ ਨੇ ਜਿਹੜਾ ਸਬ ਹੈਡਿੰਗ ਹੈ, "Expressing support for the recognition and commemoration of Sikh Genocide of 1984." ਸੋ ਇਹ ਬਿਗਨਿੰਗ ਹੈ, ਹੋ ਸਕਦਾ ਆਉਣ ਵਾਲੇ ਪੀਰੀਅਡ 'ਚ ਗਿਣਤੀ ਵੱਧਦੀ ਚਲੀ ਜਾਏ ਔਰ ਅਲਟੀਮੇਟਲੀ ਇਹ ਇੱਕ ਫੈਡਰਲ ਰੈਕਗਨੀਸ਼ਨ ਦੇ ਤੌਰ ਤੇ ਅਮਰੀਕਾ 'ਚ ਫਿਰ ਜੇ ਉਸ ਲੈਵਲ ਤੇ ਹੁੰਦਾ, ਫਿਰ ਅਕਾਊਂਟੇਬਿਲਟੀ ਦੀ ਗੱਲ ਵੀ ਹੋਏਗੀ। ਜਿਵੇਂ ਜਿਹੜਾ ਜੈਨੋਸਾਈਡ ਮੰਨਿਆ ਜਾਂਦਾ ਹੈ, ਫਿਰ ਉਸ ਦੇ ਲਈ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਅਕਾਊਂਟੇਬਲ ਵੀ ਠਹਿਰਾਇਆ ਜਾਂਦਾ ਹੈ। ਔਰ ਇਸ ਦੇ ਵਿੱਚ ਬੜਾ ਸਟਰੋਂਗ ਰੈਜ਼ੋਲੂਸ਼ਨ ਹੈ। ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਸਿੱਖ ਧਰਮ ਜਿਹੜਾ ਪੰਜਾਬ ਰੀਜਨ ਸਾਊਥ ਏਸ਼ੀਆ ਦਾ, ਉਸ ਦੇ ਵਿੱਚ ਓਰੀਜੀਨੇਟ ਹੋਇਆ, ਪੰਜਵਾਂ ਸਭ ਤੋਂ ਵੱਡਾ ਧਰਮ ਹੈ। ਫਿਰ ਯੂਨਾਈਟਿਡ ਸਟੇਟਸ ਸਿੱਖਾਂ ਦੀ ਆਮਦ 120 ਸਾਲ ਪਹਿਲਾਂ ਹੁੰਦੀ ਹੈ, ਪਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਸਿੱਖਾਂ ਨੇ। ਔਰ ਜਿਹੜਾ ਨੇਸ਼ਨ ਦਾ ਬਹੁਤ ਵੱਡਾ ਸੋਸ਼ਲ, ਕਲਚਰਲ ਔਰ ਇਕਨੋਮਿਕ ਲੈਂਡਸਕੇਪ ਹੈ, ਉਸ ਦੇ ਵਿੱਚ ਜਿਹੜੀ ਡਾਈਵਰਸਿਟੀ ਹੈ, ਉਹਦੇ 'ਚ ਸਿੱਖਾਂ ਦਾ art, music, trucking, agriculture, information technology, law, medicine, ਇਹਨਾਂ ਸਾਰੇ ਫੀਲਡ ਸ਼ੋਬਿਆਂ ਦੇ ਵਿੱਚ ਸਿੱਖਾਂ ਨੇ ਆਪਣੀ ਧਾਕ ਜਮਾਈ ਹੈ। ਔਰ ਇਸ ਦੇ ਨਾਲ ਨਾਲ ਜਿਹੜੀ ਹੈ ਸਿਸਟਮੈਟਿਕ ਤੇ ਆਰਕੈਸਟ੍ਰੇਟਡ ਜੈਨੋਸਾਈਡਲ ਵਾਇਲੈਂਸ ਸਿੱਖਾਂ ਦੇ ਅਗੇਂਸਟ 1984 ਤੋਂ ਲਗਾਤਾਰ ਹੋਈ ਔਰ 1984 ਨਵੰਬਰ ਦੇ ਵਿੱਚ ਫਿਰ ਸਾਰੀਆਂ ਸਟੇਟਾਂ ਦੇ, ਝਾਰਖੰਡ, ਮੱਧ ਪ੍ਰਦੇਸ਼ ਤੋਂ ਲੈ ਕੇ ਕੇਰਲਾ, ਮਹਾਰਾਸ਼ਟਰ, ਇਹਨਾਂ ਸਾਰੀਆਂ ਸਟੇਟਾਂ ਦੇ ਨਾਂ ਨੇ ਜਿੱਥੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ। ਫਿਰ ਉਹਨਾਂ ਨੇ ਕਿਹਾ ਕਿ ਇਸੇ ਜੈਨੋਸਾਈਡ ਦੇ ਦੌਰਾਨ ਸਿੱਖਾਂ ਦੇ ਉੱਤੇ ਹਮਲੇ ਹੋਏ, ਉਹਨਾਂ ਨੂੰ ਟੌਰਚਰ ਕੀਤਾ ਗਿਆ, ਜਿਉਂਦੇ ਸਾੜਿਆ ਗਿਆ, ਮਰਡਰ ਕੀਤੇ, ਰੇਪ ਹੋਏ ਸਿੱਖ ਵੂਮਨ ਦੇ ਨਾਲ ਔਰ ਬਹੁਤ ਸਾਰਿਆਂ ਦੀਆਂ ਫੈਮਿਲੀਜ਼ ਹੀ ਸਾਰੀਆਂ ਨੇ ਉਹ ਮਾਰ ਦਿੱਤੀਆਂ ਗਈਆਂ।